ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਪਸ਼ੂਆਂ ਦੇ ਸੰਬੰਧ ਦੇ ਵਿੱਚ। ਜਿਵੇਂ ਕਿ ਆਪਣੇ ਆਮ ਹੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ ਥਣਾਂ ਦੀ, ਕੋਈ ਗਾਂ ਗਾਈਆਂ ਨੂੰ ਜ਼ਿਆਦਾ ਆਪਾਂ ਕਹਿ ਸਕਦੇ ਹਾਂ, ਮੱਝਾਂ ਨੂੰ ਥੋੜੀ ਘੱਟ ਆਉਂਦੀ ਹੈ, ਜਿਵੇਂ ਮਸਟੈਟਸ ਕਹਿ ਦਿੰਦੇ ਆ ਹਨਾ। ਤੇ ਥਣਾਂ ਦੀ, ਲੇਵੇ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ, ਇਹ ਜ਼ਿਆਦਾ ਆ ਰਹੀ ਹੈ ਅੱਜ ਕੱਲ੍ਹ।
ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਮੱਸਿਆ ਦਾ ਉਸ ਦਾ ਹੱਲ ਲੈ ਕੇ ਆਏ ਹਾਂ ਤੁਹਾਡੇ ਲਈ।
ਇੱਕ ਤਾਂ ਹੁੰਦਾ ਵੀ ਬਿਮਾਰੀ ਹੋ ਗਈ ਥਣਾਂ ਦੀ ਤੇ ਆਪਾਂ ਦਵਾਈ ਦੇਤੀ। ਆਪਾਂ ਅੱਜ ਵਾਲੀ ਦਵਾਈ ਜਿਹੜੀ ਤੁਹਾਨੂੰ ਦੱਸਦੇ ਆ ਨਾ, ਜਿਹੜੀ ਆਪਾਂ ਅੱਜ ਦਵਾਈ ਦੱਸਣੀ ਆ ਤੁਹਾਨੂੰ, ਇਹ ਆਪਾਂ ਬਿਮਾਰੀ ਲੱਗਣ ਤੋਂ ਪਹਿਲਾਂ ਹੀ ਦਵਾਈ ਯੂਜ਼ ਕਰਨੀ ਆ, ਪਹਿਲਾਂ ਹੀ ਵਰਤੋਂ ਕਰਨੀ ਆ ਆਪਾਂ ਬਿਮਾਰੀ ਲੱਗਣ ਤੋਂ। ਮਤਲਬ ਕੀ ਆ ਵੀ ਆਪਾਂ ਬਿਮਾਰੀ ਲੱਗਣ ਹੀ ਨਹੀਂ ਦੇਣੀਗੀ। ਕਰਨਾ ਕੀ ਆ, ਆਪਾਂ ਪਹਿਲਾਂ ਦੀ ਵੀਡੀਓ ਦੇ ਵਿੱਚ ਵੀ ਦੱਸਦੇ ਆ। ਇੱਕ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਵੀ ਆਪਾਂ ਨੂੰ ਸਫਾਈ ਦਾ ਧਿਆਨ ਰੱਖਣਾ ਜ਼ਰੂਰੀ ਹੈ ਨਾ। ਕਈ ਵਾਰ ਕੀ ਹੁੰਦਾ ਵੀ ਪਸ਼ੂ ਗੰਦੇ ਮੰਦੇ ਥਾਂ ਤੇ ਬੈਠ ਜਾਂਦਾ ਹਨਾ, ਆਪਾਂ ਧਾਰ ਚੋਈ, ਧਾਰ ਚੋਣ ਤੋਂ ਬਾਅਦ ਥਣਾਂ ਦੇ ਸੁਰਾਖ ਖੁੱਲੇ ਆ, ਬਾਈ ਚਾਂਸ ਪਸ਼ੂ ਨਾਲ ਦੀ ਨਾਲ ਬੈਠ ਗਿਆ ਕਿਤੇ ਹਨਾ, ਗੰਦੇ ਮੰਦੇ ਥਾਂ 'ਚ ਬੈਠ ਗਿਆ, ਉਹ ਸੁਰਾਖ ਦੇ ਰਾਹੀਂ ਜੋ ਵੀ ਆਪਣੇ ਮੰਨ ਕੇ ਚੱਲ ਵੀ ਬਿਮਾਰੀ ਵਾਲੇ ਹੁੰਦੇ ਆ ਕੀਟਾਣੂ, ਉਹ ਚੜ ਜਾਂਦੇ ਅੰਦਰ ਹਨਾ, ਉਹਦਾ ਕਰਕੇ ਇਹ ਬਿਮਾਰੀ ਹੋ ਜਾਂਦੀ ਹੈ ਨਾ। ਤੇ ਆਪਾਂ ਅੱਜ ਤੁਹਾਨੂੰ ਉਹਦਾ ਇਲਾਜ ਦੱਸਾਂਗੇ। ਇਹ ਮੈਂ ਵੀਡੀਓ ਦੇਖੀ ਸੀ ਇੰਸਟਾਗ੍ਰਾਮ ਤੇ, ਕੋਈ ਮੇਰਾ ਵੀਰ ਵਿਰਕ dairy ਆ ਸ਼ਾਇਦ ਇੰਸਟਾਗ੍ਰਾਮ ਤੇ ਅਕਾਊਂਟ ਹੈਗਾ, ਉਹ ਬਾਈ ਦੱਸ ਰਿਹਾ ਸੀ, ਉਹ ਬਾਈ ਫਾਰਮ ਚਲਾ ਰਿਹਾ ਹੈਗਾ। ਉਹ ਬਾਈ ਦੱਸ ਰਿਹਾ ਸੀ, ਕਹਿੰਦਾ ਵੀ ਅਸੀਂ ਥਣਾਂ ਨੂੰ ਕਿਵੇਂ ਬਚਾ ਕੇ ਰੱਖਦੇ ਆ ਬਿਮਾਰੀ ਤੋਂ ਹਨਾ। ਨਹੀਂ ਤਾਂ ਜਿਵੇਂ ਕਹਿ ਦਈਏ ਆਪਾਂ ਫਾਰਮਾਂ ਦੇ ਵਿੱਚ ਤਾਂ ਬਿਮਾਰੀ ਆਮ ਹੀ ਹੋਈ ਰਵੇ ਹਨਾ, ਕਿ ਆਪਾਂ ਤੋਂ ਦੋ ਚਾਰ ਪਸ਼ੂ ਨਹੀਂ ਸਾਂਭਦੇ ਤਾਂ ਉਹਨਾਂ ਨੇ ਇੰਨੇ ਇੰਨੇ ਪਸ਼ੂ ਸਾਂਭਣੇ ਆ ਹਨਾ। ਤੇ ਉਹ ਕੀ ਕਰਦੇ ਆ, ਉਹ ਰੱਖ ਰਖਾਅ ਪਹਿਲਾਂ ਹੀ ਕਰਦੇ ਆ। ਮੈਂ ਤੁਹਾਨੂੰ ਦੱਸਦਾ ਆਪਾਂ ਕੀ ਕਰਨਾ। ਇੱਕ ਤਾਂ ਲੈ ਲੈਣੀ ਹੈ ਗਲੈਸਰੀਨ ਤੇ ਇੱਕ ਲੈ ਲੈਣੀ ਹੈ ਬੀਟਾਡੀਨ, ਦੋਨਾਂ ਨੂੰ ਆਪਾਂ ਇੱਕੋ ਜਿਹੀ ਮਾਤਰਾ ਦੇ ਵਿੱਚ ਮਿਲਾ ਲੈਣਾ, ਮਿਕਸ ਕਰ ਲੈਣਾ। ਮਿਕਸ ਕਰਕੇ ਕਿਸੇ ਖੁੱਲੇ ਭਾਂਡੇ 'ਚ, ਛੋਟੇ ਭਾਂਡੇ ਖੁੱਲੇ 'ਚ ਪਾ ਲੈਣਾ ਵੀ ਜਿਹਦੇ ਵਿੱਚ ਥਣ ਚੰਗੀ ਤਰ੍ਹਾਂ ਡੁਬੋਇਆ ਜਾ ਸਕੇ। ਅੱਛਾ, ਕਰਨਾ ਕੀ ਆ, ਜਦੋਂ ਧਾਰ ਚੋਲੀ ਸੁਬਾਹ ਵੀ ਤੇ ਸ਼ਾਮ ਨੂੰ ਵੀ, ਦੋਨੇ ਟਾਈਮ ਧਾਰ ਚੋਣ ਤੋਂ ਬਾਅਦ ਚਾਰੇ ਦੇ ਚਾਰੇ ਥਣ ਗਲੈਸਰੀਨ ਤੇ ਬੀਟਾਡੀਨ ਜਿਹੜੀ ਆਪਣੀ ਮਿਕਸ ਕਰੀ ਹੋਈ ਆ ਉਹਦੇ ਵਿੱਚ ਡੁਬੋਣੇ ਆ ਇਕੱਲੇ, ਬਸ ਹੋਰ ਕੁਝ ਨਹੀਂ ਕਰਨਾ। ਬਹੁਤ ਸੌਖਾ ਤਰੀਕਾ ਹੈਗਾ ਤੇ ਆਮ ਮਿਲਣ ਵਾਲੀ ਚੀਜ਼ ਆਪਣੇ ਆਮ ਹੀ ਮਿਲ ਜਾਣੀ ਆਪਾਂ ਨੂੰ ਇਹ ਚੀਜ਼ ਦੋਨੇ। ਅੱਛਾ, ਜਦੋਂ ਧਾਰ ਚੋਲੀ, ਧਾਰ ਚੋਣ ਤੋਂ ਬਾਅਦ ਆਪਾਂ ਇੱਕ ਵਾਰੀ ਥਣ ਨੂੰ ਡਿਪ ਕਰਨਾ ਬਸ ਉਹਦੇ ਵਿੱਚ, ਇੱਕ ਵਾਰੀ ਥਣ ਨੂੰ ਡੁਬੋਇਆ ਤੇ ਕੱਢ ਲਿਆ ਨਾਲ ਦੀ ਨਾਲ, ਬਸ ਚਾਰੇ ਥਣ ਐਂ ਡੁਬੋ ਦਿੰਦੇ ਆਪਾਂ ਵਿੱਚ ਉਹਦੇ, ਸੁਬਾਹ ਵੀ ਤੇ ਸ਼ਾਮ ਨੂੰ ਵੀ ਧਾਰ ਚੋਣ ਤੋਂ ਬਾਅਦ। ਕਿਉਂ ਜੇ ਆਪਾਂ ਧਾਰ ਚੋਣੀ ਹੁੰਦੀ ਉਦੋਂ ਆਪਾਂ ਪਹਿਲਾਂ ਥਣ ਤਾਂ ਧੋ ਹੀ ਲੈਣੇ ਆ ਹਨਾ। ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਜਿਹੜੇ ਸੁਰਾਖ ਖੁੱਲੇ ਹੁੰਦੇ ਆ ਉਹਨਾਂ ਦੇ ਉੱਪਰ ਇਹ ਦੋਨੇ ਚੀਜ਼ਾਂ ਲੱਗ ਗਈਆਂ, ਜਿਹੜੇ ਆਪਣੇ ਬਿਮਾਰੀ ਵਾਲੇ ਕੀਟਾਣੂ ਆ ਉਹ ਥਣਾਂ ਦੇ ਵਿੱਚ ਨਹੀਂ ਐਂਟਰ ਹੁੰਦੇਗੇ, ਜਿਹਦੇ ਨਾਲ ਥਣਾਂ ਦੇ ਵਿੱਚ ਜਿਵੇਂ ਕਿ ਆਪਾਂ ਕਹਿ ਦਈਏ ਮਸਟੈਟਸ ਜੇ ਹੋ ਜਾਂਦੀ ਹੈ ਨਾ, ਗੰਢ ਵਗੈਰਾ ਬਣਦੀ ਆ ਜਾਂ ਕੋਈ ਛਿੱਦੀ ਆਉਂਦੀ ਆ, ਪਾਕ ਆਉਂਦੀ ਆ ਹਨਾ, ਲਹੂ ਆਉਣ ਲੱਗ ਜਾਂਦਾ। ਵੀ ਇਹਨਾਂ ਚੀਜ਼ਾਂ ਨੂੰ ਸੌ ਪਰਸੈਂਟ ਨਹੀਂ ਕਹਿ ਸਕਦੇ, ਪਰ ਮੇਰੇ ਹਿਸਾਬ ਨਾਲ ਸੌ ਨਹੀਂ ਤਾਂ ਨੜਿਨਵੇਂ ਪਰਸੈਂਟ ਤੱਕ ਇਹ ਚੀਜ਼ ਨੂੰ ਰੋਕ ਲੱਗ ਸਕਦੀ ਆ, ਇਹ ਬਿਮਾਰੀ ਨੂੰ ਰੋਕ ਲੱਗ ਸਕਦੀ ਆ।
ਇਹ ਜ਼ਰੂਰ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਦੋਨੇ ਚੀਜ਼ਾਂ ਇੱਕ ਵਾਰੀ ਹੋਰ ਦੱਸ ਦਿੰਦਾ, ਬੀਟਾਡੀਨ ਤੇ ਗਲੈਸਰੀਨ, ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਇੱਕੋ ਜਿਹੀ ਮਾਤਰਾ 'ਚ ਲੈਣਾ। ਬੀਟਾਡੀਨ ਵੀ ਨਹੀਂ ਵੱਧ ਲੈਣੀ ਤੇ ਗਲੈਸਰੀਨ ਵੀ ਨਹੀਂ ਵੱਧ ਲੈਣੀ, ਨਾ ਕੋਈ ਵੱਧ ਲੈਣੀ ਹੈ ਨਾ ਘੱਟ ਲੈਣੀ ਹੈ। ਦੋਨੇ ਚੀਜ਼ਾਂ ਇੱਕੋ ਜਿਹੀ ਮਾਤਰਾ ਦੇ ਵਿੱਚ ਲੈਣੀਆਂ। ਦੋਨੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਖੁੱਲੇ ਭਾਂਡੇ 'ਚ, ਜਿਹਦੇ ਵਿੱਚ ਥਣ ਸੌਖੇ ਤਰੀਕੇ ਦੇ ਨਾਲ ਡੁਬੋਏ ਜਾ ਸਕਣ। ਧਾਰ ਚੋਣ ਤੋਂ ਬਾਅਦ ਚਾਰੇ ਦੇ ਚਾਰੇ ਥਣ ਆਪਾਂ ਉਹਦੇ ਵਿੱਚ ਡੁਬੋ ਦਿੰਦੇ ਆ। ਇਹਦੇ ਨਾਲ ਬਿਮਾਰੀ ਬਹੁਤ ਜ਼ਿਆਦਾ ਘਟ ਜਾਣੀ ਹੈ। ਇਹ ਆਪਾਂ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ, ਇੱਕ ਤਾਂ ਮੈਂ ਵੀਡੀਓ ਦੇਖੀ, ਮੈਨੂੰ ਸਹੀ ਲੱਗੀ ਗੱਲ, ਦੂਜੀ ਗੱਲ ਇਹ ਆ ਵੀ ਮੈਨੂੰ ਅਕਸਰ ਹੀ ਫੋਨ ਆਉਂਦੇ ਰਹਿੰਦੇ ਆ ਵੀ ਬਾਈ ਗੰਢ ਬਣ ਗਈ ਥਣ 'ਚ, ਵੀ ਬਾਈ ਗੰਢ ਬਣ ਗਈ ਥਣ 'ਚ, ਬਾਈ ਛਿੱਦੀਆਂ ਆਉਂਦੀਆਂ, ਖੂਨ ਆਉਂਦਾ ਹੈ, ਹਨਾ। ਇਹ ਚੀਜ਼ਾਂ ਜ਼ਿਆਦਾ ਪ੍ਰੋਬਲਮ ਦੇ ਵਿੱਚ ਆ ਰਹੀਆਂ ਤੇ ਆਪਾਂ ਇਹ ਚੀਜ਼ ਕਰਕੇ ਹੋ ਸਕਦਾ ਕਿਤੇ ਨਾ ਕਿਤੇ ਬਿਮਾਰੀ ਨੂੰ ਰੋਕ ਸਕਦੇ ਆ। ਤੇ ਇੱਕ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਹੁੰਦਾ, ਇਸੇ ਵੀਡੀਓ 'ਚ ਵੀ, ਇਸ ਵੀਡੀਓ 'ਚ ਵੀ ਮੈਂ ਬੇਨਤੀ ਕਰੂੰਗਾ ਵੀ ਜੇ ਤੁਹਾਡੇ ਕੋਲੇ ਕੋਈ ਵੀ ਨੁਕਤਾ ਇਸ ਤਰ੍ਹਾਂ ਦਾ ਜਿਹਦੇ ਨਾਲ ਕੋਈ ਨੁਕਸਾਨ ਨਾ ਹੁੰਦਾ ਹੋਵੇ, ਹਨਾ, ਆਪਾਂ ਇਹ ਕਹਿੰਦੇ ਵੀ ਭਾਵੇਂ ਫਾਇਦਾ ਨਾ ਹੋਵੇ ਪਰ ਨੁਕਸਾਨ ਨਾ ਹੋਵੇ, ਜਿਹੜੇ ਤਰੀਕੇ ਦੇ ਨਾਲ, ਜਿਹੜੇ ਆਪਾਂ ਨੁਕਤੇ ਦੇ ਨਾਲ ਕਹਿ ਦਈਏ ਨੁਕਸਾਨ ਨਾ ਹੁੰਦਾ ਹੋਵੇ ਤੇ ਭਲਾ ਹੋਵੇ, ਨੁਕਸਾਨ ਨਾ ਹੋਵੇ। ਜੇ ਤੁਹਾਡੇ ਕੋਲ ਕੋਈ ਨੁਕਤਾ ਹੈਗਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਥੱਲੇ ਵੀ ਚੱਲ ਰਿਹਾ, ਉੱਥੋਂ ਵੀ ਚੱਕ ਸਕਦੇ ਹੋ। ਤਾਂ ਮੈਨੂੰ ਨੁਕਤਾ ਜ਼ਰੂਰ ਦੱਸਿਓ ਤਾਂ ਜੋ ਆਪਾਂ ਵੀਡੀਓ ਬਣਾ ਕੇ ਪਾ ਸਕੀਏ ਤੇ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰੇਕ ਹਰ ਇੱਕ ਕਿਸਾਨ ਦਾ ਭਲਾ ਹੋ ਜੇ। ਤੇ ਇੱਕ ਆਪਾਂ ਪਿੱਛੇ ਜੇ ਬਣਾਈ ਸੀ ਵੀਡੀਓ ਵੀ ਜੇ ਕਿਸੇ ਦਾ ਪਸ਼ੂ ਰਹਿੰਦਾ ਨਹੀਂ ਹੈ ਨਾ, ਕਈ ਏਰੀਏ ਵਿੱਚ ਰਹਿੰਦਾ ਕਹਿ ਦਿੰਦੇ ਆ ਨਾ, ਜਾਂ ਕੋਈ ਠਹਿਰਦਾ ਕਹਿ ਦਿੰਦੇ ਆ, ਜਾਂ ਨਵੇਂ ਦੁੱਧ ਕਹਿ ਲਈਏ ਨਾ, ਵੀ ਉਹ ਚੀਜ਼ ਦੀ ਸਮੱਸਿਆ ਆ ਰਹੀ ਆ, ਤਾਂ ਆਪਾਂ ਇੱਕ ਦਵਾਈ ਬਣਾ ਕੇ ਆਪਣੀ ਆਪਣੇ ਚੈਨਲ ਤੇ ਪਾਈ ਸੀ ਵੀਡੀਓ। ਉਹਦੇ ਨਾਲ ਬਹੁਤ ਜ਼ਿਆਦਾ ਸੌ ਪਰਸੈਂਟ ਦੇ ਵਿੱਚੋਂ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਲੋਕਾਂ ਦਾ ਭਲਾ ਹੋਇਆ ਉਹ ਚੀਜ਼ ਨਾਲ। ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨੁਕਤਾ ਲੈ ਕੇ ਆਵਾਂਗੇ ਪਸ਼ੂ ਗੱਭਣ ਹੋਣ ਦਾ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।